ਅਸੀਂ ਪੁਰਾਣੀ ਪੈਨਸ਼ਨ ਬਹਾਲੀ ਕਮੇਟੀ ਵੱਲੋਂ ਤੇ ਪੰਜਾਬ ਸਵੈਡੀਆਂ ਸਰਫ ਫੈਡਰੇਸ਼ਨ ਵੱਲੋਂ ਆਏ ਆਂ ਤੇ ਅੱਜ ਦੀ ਜਿਹੜੀ ਹੜਤਾਲ ਆ ਉਹ ਮੁਲਾਜ਼ਮਾਂ ਵੱਲੋਂ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਕੇਂਦਰ ਦੀ ਸਰਕਾਰ ਨੇ ਮੁਲਾਜ਼ਮਾਂ ਦੀ ਸਭ ਤੋਂ ਐਹ ਮੰਗਾ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਉਹ ਨਹੀਂ ਉਹਨਾਂ ਨੇ ਪੂਰੀ ਕੀਤੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਥਾਂ ਤੇ ਲਾਰੇ ਲੱਪੇ ਦੀ ਨੀਤੀ ਬਣਾਈ ਜਾ ਰਹੀ ਆ ਸਮੂਹ ਮੁਲਾਜ਼ਮ ਇਹ ਚਾਹੁੰਦੇ ਆ ਕਿ ਕੇਂਦਰ ਦੀ ਸਰਕਾਰ ਸਾਰੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰੇ ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਬੰਦ ਕਰੇ ਤੇ ਪੁਰਾਣੀ ਪੈਨਸ਼ਨ ਜਲਦ ਤੋਂ ਜਲਦ ਬਹਾਲ ਕਰੇ ਤਾਂ ਜੇ ਨਹੀਂ ਕਰੇਗੀ ਤਾਂ ਆਉਣ ਵਾਲੇ ਚੋਣਾਂ ਦੇ ਵਿੱਚ ਮੁਲਾਜ਼ਮ ਜਿਹੜੇ ਆ ਉਹ ਪੁਰਾਣੀ ਪੈਨਸ਼ਨ ਬਹਾਲੀ ਦੇ ਮੁੱਦੇ ਨੂੰ ਪੂਰੇ ਦੇਸ਼ 'ਚ ਪਖਾ ਕੇ ਤੇ ਸਰਕਾਰ ਦਾ ਵਿਰੋਧ ਕਰਨਗੇ ਤੁਸੀਂ ਸਮਰਥਨ ਕਰਦੇ ਭਾਰਤ ਬੰਦ ਦਾ ਬਿਲਕੁਲ ਅਸੀਂ ਭਾਰਤ ਬੰਦ ਦਾ ਸਮਰਥਨ ਕਰਦੇ ਹਾਂ ਕਿਉਂਕਿ ਭਾਰਤ ਬੰਦ ਦੇ ਵਿੱਚ ਸਿਰਫ ਕਿਸਾਨਾਂ ਨੂੰ ਜਿਹੜਾ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ ਤੇ ਨਾਲ ਦੇ ਨਾਲ ਮੁਲਾਜ਼ਮਾਂ ਨੂੰ ਵੀ ਮਿਲਨੇ ਚਾਹੀਦੇ ਆ ਮਜ਼ਦੂਰਾਂ ਨੂੰ ਵੀ ਮਿਲਨੇ ਚਾਹੀਦੇ ਆ ਅਸੀਂ ਭਾਰਤਪੰਦ ਦਾ ਸਮਰਥਨ ਇਸ ਕਰਕੇ ਕਰਦੇ ਆ ਕਿ ਇਸ ਮੰਗ ਦੇ ਬੰਦੇ ਦੇ ਵਿੱਚ ਮੁਲਾਜ਼ਮਾਂ ਦੀ ਮੰਗਾ ਵੀ ਸ਼ਾਮਲ ਲੈ ਅੱਜ ਜਿਵੇਂ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਤੇ ਇਹਨਾਂ ਵੱਲੋਂ ਕਾਰਪੋਰੇਟ ਦੀਆਂ ਨੀਤੀਆਂ ਦੇ ਵਿਰੋਧ ਵਿੱਚ ਜਿਹੜੀ ਸਰਕਾਰ ਨੇ ਨੀਤੀਆਂ ਪਾਈਆਂ ਕਾਰਪੋਰੇਟ ਪੱਖੀ ਉਹਦੇ ਰੋਡ ਵਿੱਚ ਬਹੁਤ ਵੱਡਾ ਭਾਕ ਬੰਦ ਕਰਾਇਆ ਵਾ ਅੱਜ ਸਾਰਾ ਗੁਰਦਾਸਪੁਰ ਧਾਰੀਵਾਲ ਜੋ ਵੀ ਸ਼ਹਿਰ ਨੇ ਸਾਰੇ ਮੁਕਮਲ ਤੌਰ ਤੇ ਬੰਦ ਨੇ ਧੰਨਵਾਦੀ ਉਹਨਾਂ ਦਾ ਸਹਿਯੋਗ ਦੇ ਰਹੇ ਆ ਸਾਨੂੰ ਅਸੀਂ ਸਾਡੀ ਮੁੱਖ ਮੰਗ ਇਹ ਆ ਭਾਈ ਰੁਜ਼ਗਾਰ ਨੂੰ ਮੌਲਿਕ ਅਧਿਕਾਰਾਂ ਵਿੱਚ ਸ਼ਾਮਲ ਕਰੋ ਨਾਲ ਇਹ ਆ ਭਾਈ ਹਰ ਇੱਕ ਕਿਸਾਨ ਮਜ਼ਦੂਰ ਜਿਹੜਾ ਵੀ ਭਾਰਤ ਦਾ ਵਸਿੰਦਾ ਵਾ ਜੇ ਵੀ ਉਮਰ 60 ਸਾਲ ਹੋ ਜਾਂਦੀ ਆ ਉਹਨੂੰ ਘੱਟੋ ਘੱਟ 10000 ਰੁਪਏ ਪੈਨਸ਼ਨ ਦਿੱਤੀ ਜਾਵੇ ਤੇ ਨਾਲ ਜਿਹੜੀ ਵਿਧਵਾ ਵਾ ਉਹ ਕੋਈ ਵੀ ਵਿਧਵਾ ਵਾ ਜਿਹੜੀ ਕਿਸੇ ਵੀ ਧਰਮ ਦੀ ਮੱਜਬ ਦੀ ਜਾਤ ਦੀ ਉਹਨੂੰ 10000 ਪੈਨਸ਼ਨ ਮਿਲਣੀ ਚਾਹੀਦੀ ਆ ਹਰ ਇੱਕ ਨੂੰ ਨਾਲ ਹੀ ਚਾਹੁੰਦੇ ਆ ਵੀ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਚਿਰਾਂ ਤੋਂ ਲੜਕਦੀਆਂ ਉਹ ਸਾਰੀਆਂ ਐਮਐਸਬੀ ਦੀ ਮੰਗ ਵਾ ਸਾਡੀ ਉਹ ਪੂਰੀ ਕੀਤੀ ਜਾਣੀ ਚਾਹੀਦੀ ਆ ਸੁਬਰਾਮਣੀ ਸੁਆਮੀ ਨਾਸਨ ਜੀ ਕਮਿਸ਼ਨਰ ਰਿਪੋਰਟ ਦੇ ਮੁਤਾਬਕ ਉਹ ਸਾਨੂੰ ਹਾਡੇ ਕੋ ਮੰਨੇ ਸੀਗੇ ਉਹ ਲਾਗੂ ਹੋਵੇ ਬੀਜੀ ਬਿਲ 220 ਜਿਹੜਾ ਰੱਦ ਹੋਣਾ ਚਾਹੀਦਾ ਵਾ ਸਟੇਡੀਅਮਾਂ ਦੇ ਜਿਹੜਾ ਕਾਨੂੰਨ ਸੀਗੇ ਬਣੇ ਹੋਏ ਬੜੇ ਚਿਰਾਂ ਤੋਂ ਲੜਕੇ ਬਣਾਏ ਸੀ 1908 ਤੋਂ ਉਹ ਸਾਰੇ ਰੱਦ ਕਰ ਦਿੱਤੇ ਆ ਤੇ ਕਾਰਪੋਰੇਟ ਪੱਖੀ ਬਣਾ ਕੇ ਆ ਦਿਹਾੜੀ 12 ਘੰਟੇ ਕਰ ਦਿੱਤੀ ਆ ਕਾਨੂੰਨੀ ਤੌਰ ਤੇ ਵੇਜ ਹੁੰਨੀ ਆ ਤਨਖਾਹ ਹੁੰਨੀ ਆ ਤੇ ਜਿਹੜੀ 12 ਘੰਟੇ ਕਰਤੀ ਆ ਤੇ ਨਾਲੇ ਕਹਤਾ ਵੀ ਜਦੋਂ ਮਰਜ਼ੀ ਕੋ ਹਟਾ ਦੇ ਜਦੋਂ ਮਰਜ਼ੀ ਰੱਖ ਲੇ ਉਹਦੇ ਵਾਸਤੇ ਅਸੀਂ ਕਹਿੰਦੇ ਆ ਵੀ ਜਿਹੜੀ 8 ਘੰਟੇ ਹੋਵੇ ਤੇ ਪੁਰਾਣੇ ਚਕਾਲੀ ਦੇ ਚਕਾਲੀ ਕਾਨੂੰਨ ਬਹਾਰ ਹੋਣ ਚਾਹੀਦੇ ਆ ਤੇ 8 ਜਿਹੜਾ 4 4 ਦਿਲ ਬਣਾਏ ਕੋਡ ਉਹ ਰੱਦ ਹੋਣੇ ਚਾਹੀਦੇ ਆ ਇਸੇ ਤਰ੍ਹਾਂ ਅਸੀਂ ਚਾਹੁੰਦੇ ਆ ਇਹ ਹਰ ਇੱਕ ਮਜ਼ਦੂਰ ਨੂੰ ਤੇ ਮੁਲਾਜ਼ਮ ਨੂੰ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਆ ਹਰੇਕ ਮੁਲਾਜ਼ਮ ਦੀ ਜਿਹੜੀ ਪਹਿਲਾਂ ਪੈਨਸ਼ਨ ਮਿਲਦੀ ਸੀ ਉਹ ਬਹਾਲ ਹੋਣੀ ਚਾਹੀਦੀ ਤੇ ਨਾਲ ਸਾਡੇ ਚਾਰਜ ਫੇਰੇ ਤੋਂ ਆਪਣੇ ਜਿਹੜਾ ਨਿੱਜੀਕਰਨ ਹੋ ਰਿਹਾ ਵਾ ਆਦਾਰਿਆਂ ਦਾ ਬਹੁਤ ਵੱਡੀ ਪੱਧਰ ਤੇ ਸਭ ਕਾਹਦਾ ਰੇਲਵੇ ਦਾ ਬੱਸਾਂ ਦਾ ਜਹਾਜ਼ਾਂ ਦਾ ਸਭ ਸਮੁੰਦਰੀ ਜਹਾਜ਼ਾਂ ਦਾ ਸਭ ਨਿੱਜੀਕਰਨ ਕੀਤਾ ਜਾ ਰਿਹਾ ਸਰਕਾਰੀ ਆਦਾਰਿਆਂ ਦਾ ਇਹ ਸਾਰਿਆਂ ਦਾ ਨਿੱਜੀਕਰਨ ਫੌਰੀ ਤੌਰ ਤੇ ਬੰਦ ਹੋਣਾ ਚਾਹੀਦਾ ਇਹ ਕੋਈ ਨਿੱਜੀਕਰਨ ਨਹੀਂ ਹੋਣਾ ਚਾਹੀਦਾ ਸਿੱਖਿਆ ਵਾ ਤੇ ਸਿਹਤ ਵਾ ਮੁਫਤ ਹੋਣੀ ਚਾਹੀਦੀ ਹੈ ਤੇ ਪ੍ਰਾਈਵੇਟ ادارے ਬੰਦ ਕਰਕੇ ਸਿੱਖਿਆ ਤੇ ਸਿਹਤ ਬਕਾਇਦਾ ਤੌਰ ਤੇ ਹਰ ਇੱਕ ਲਈ ਬਰਾਬਰ ਹੋਵੇ ਫਿਰ ਜਾ ਕੇ ਸਾਰਾ ਕੁਝ ਹੋਣਾ ਵਾ ਜਿਹੜਾ ਸਾਡਾ ਉੱਥੇ ਸੀਗਾ ਮੋਰਚਾ ਲੱਗਾ ਉਹਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਪਰਿਵਾਰਾਂ ਨੂੰ ਜਿਹੜੀ ਆ ਨੌਕਰੀ ਨੇ ਅੱਜ ਤੱਕ ਮਿਲੀ ਮੁਆਵਜ਼ਾ ਨਹੀਂ ਬਹੁਤ ਸਾਰਿਆਂ ਨੂੰ ਮਿਲਿਆ ਉਹ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਵਾ ਸਰਦਾਰ ਜੀ ਕਿਰੇ ਜਿੱਥੇ ਬੰਦਿਆਂ ਦੇ ਪੂਰੇ ਦੇਸ਼ ਦੀਆਂ ਤਾਂ ਮੇਢੇ ਮੀਰ ਆਂਗਰਵਾੜੀ ਸਾਰਿਆਂ ਜਿਹੜੇ ਨੇ ਉਹਨਾਂ ਨੂੰ ਘਾਟੋ ਘਾਟ ਤੋ ਰਹੇ ਸਾਡੀਆਂ ਇੱਥੇ ਆਸ ਵੇਲੇ ਲਗਭਗ 50 30 ਤੇ ਜਥੇਬੰਦੀਆਂ ਨੇ ਜਿਹੜੀਆਂ ਸ਼ਾਮਿਲ ਨੇ ਮਜ਼ਦੂਰਾਂ ਦੀਆਂ ਕਿਸਾਨਾਂ ਦੀਆਂ ਹੋਰ ਬੜੀਆਂ ਜਥੇਬੰਦੀਆਂ ਮੁਲਾਜ਼ਮਾਂ ਦੀਆਂ ਨੇ ਇਹ ਪਾ ਕੇ 40 45 ਬਣ ਜਾਂਦੀਆਂ ਨੇ ਤੇ ਅਸੀਂ ਸਾਰਿਆਂ ਵੱਲੋਂ ਸਾਂਝਾ ਐਕਸ਼ਨ ਕਰ ਰਹੇ ਆ ਪ੍ਰਧਾਨ ਜੀ ਪੂਰੇ ਦੇਸ਼ ਦੇ ਕਿੰਨੇ ਜਥੇ ਵਧੀਆਂ ਨੇ ਪੂਰੇ ਦੇਸ਼ ਦੀਆਂ 100 ਤੋਂ ਵੱਧ ਜਥੇ ਵਧੀਆਂ ਨੇ ਜਿਹੜੀਆਂ ਸਾਡੇ ਨਾਲ ਨੇ ਪ੍ਰਧਾਨ ਜੀ ਬਾਰਡਰਾਂ ਦੇ ਉੱਪਰ ਜੋ ਕੋਹ ਚੁੱਕਦਾ ਜਾ ਰਿਹਾ ਕਿਸਾਨਾਂ ਅਸੀਂ ਸਾਡਾ ਸਭ ਤੋਂ ਵੱਡਾ ਰੋਸ ਅੱਜ ਇਹ ਵੀ ਆ ਕਿ ਜੋ ਸ਼ੰਭੂ ਬਾਰਡਰ ਤੇ ਧੱਕਾ ਕੀਤਾ ਜਾ ਰਿਹਾ ਸਾਨੂੰ ਕਿਸਾਨਾਂ ਨੂੰ ਕਿਉਂ ਨਾ ਦਿੱਲੀ ਜਾਣ ਦਿੱਤਾ ਜਾਵੇ ਸਾਡਾ ਹੱਕ ਵਾ ਦਿੱਲੀ ਸਾਡੀ ਰਾਜਧਾਨੀ ਆ ਅਸੀਂ ਆਪਣੀ ਫਰਿਆਦ ਰੱਖਣੀਆਂ ਆਪਣੀਆਂ ਮੰਗਾਂ ਰੱਖਣੀਆਂ ਨੇ ਸਾਨੂੰ ਕਿਉਂ ਢੱਕਿਆ ਜਾ ਰਿਹਾ ਸਭ ਤੋਂ ਪਹਿਲੀ ਸਾਡੀ ਮੰਗ ਇਹ ਆ ਸਾਨੂੰ ਉੱਥੇ ਢੱਕਿਆ ਨਹੀਂ ਜਾਣਾ ਚਾਹੀਦਾ ਸਾਡਾ ਪੋਰਾ ਬਨ ਜੀ ਹੈਗੇ ਆ ਅਸੀਂ ਕੋਈ ਬੰਦੂਕਾਂ ਲੈ ਕੇ ਚੱਲੇ ਆ ਅਸੀਂ ਕੋਈ ਦਿੱਲੀ ਦੇ ਕਿੰਗ ਰੇਟਾ ਦੇਣੇ ਆ ਦਿੱਲੀ ਟਾ ਦੇਣੀ ਆ ਅਸੀਂ ਅਸੀਂ ਹਰਾ ਪੋਰਾ ਬਨ ਰਹਾ ਕਿ ਸਾਰੀ ਦੁਨੀਆ ਜਾਂਦੀ ਹੈ ਬਜਾਰੇ ਕਰਦੀ ਆ ਸਾਨੂੰ ਜਿਹੜਾ ਜਿਹੜਾ ਢੱਕਿਆ ਜਾ ਰਿਹਾ ਵਾ ਹਰਿਆਣੇ ਦੀ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਇਹ ਬਹੁਤ ਖਤਰਨਾਕ ਆ ਇਹ ਬੰਦ ਹੋਣਾ ਚਾਹੀਦਾ ਬਕਵਾਸ ਹੈ ਜੀ ਇੱਕ ਪਾਸੇ ਪਾਕਿਸਤਾਨ ਦੇ ਇੱਕ ਪਾਸੇ ਹਰਿਆਣਾ ਸਾਨੂੰ ਵਿੱਚ ਘਾਟ ਡੱਕ ਦਿੱਤਾ ਆ ਜਿੱਦਾਂ ਜਿੱਦਾਂ ਦੇਖ ਤੁਸੀਂ ਕਿੱਦਾਂ ਦੇਖਦੇ ਹੋ ਇਹਨੂੰ ਅਸੀਂ ਸਮਝਦੇ ਆ ਕਿ ਦੁਸ਼ਮਣ ਵਾਲਾ ਵਤੀਰਾ ਪੰਜਾਬ ਨਾਲ ਨਹੀਂ ਕਰਨਾ ਚਾਹੀਦਾ ਕੇਂਦਰ ਸਰਕਾਰ ਨੂੰ ਦੁਸ਼ਮਣਾਂ ਦਾ ਵਤੀਰਾ ਜਿਦਾ ਕੀਤਾ ਜਾ ਰਿਹਾ ਜਿਦਾ ਦੂਜੇ ਦੇਸ਼ ਦੀ ਫੌਜ ਹੁੰਦੀ ਆ ਇਹ ਬਹੁਤ ਗਲਤ ਵਾ ਇਹਦੇ ਨਾਲ ਬੇਗਾਨਗੀ ਦੀ ਭਾਵਨਾ ਸਾਡੇ ਪੰਜਾਬੀਆਂ ਜਾਊਗੀ ਇਹ ਖਤਰਨਾਕ ਹੋਊਗੀ ਜਿਹੜੀ ਜਿੱਥੇ ਬੰਦੀ ਉੱਥੇ ਕਰ ਰਹੀ ਹੈ ਸੰਘਰਸ਼ ਕਰ ਰਹੀ ਹੈ ਤੁਸੀਂ ਕਿਉਂ ਨਹੀਂ ਸਕਦੇ ਤਾਂ ਕਿ ਤੁਸੀਂ ਕਿਉਂ ਨਹੀਂ ਗਏ ਆਗੇ ਉਹ ਇੱਕ ਲੰਮੀ ਗੱਲ ਵਾ ਅਸੀਂ ਉਹਦਾ ਸਮਰਥਨ ਕਰਦੇ ਆਂ ਪਰ ਉਹ ਚਲੇ ਗਏਆਂ ਕੋਈ ਗੱਲ ਨਹੀਂ ਅਸੀਂ ਹੁਣ ਨਾਲ ਵਾਂ ਉਹ ਮੁਰਕੇ ਸੋਚਾਂਗੇ ਸਾਡੇ 18 ਨੂੰ ਮੁਰਕੇ ਮੀਟਿੰਗ ਰੱਖੀ ਆ ਕੋਈ ਫੈਸਲਾ ਕਰਾਂਗੇ 18 ਨੂੰ ਜਿਹੜੀ ਮੀਟਿੰਗ ਹੋਣੀ ਆ ਉਹਦੇ ਵਿੱਚ ਸਾਰਾ ਇਕੱਠ ਜਿਹੜੇ ਇਕੱਠੇ ਇੱਕੋ ਪਲੇਟਫਾਰਮ ਜਦੋਂ ਸਾਡਾ ਜਤਨਵਾਇ ਦਾ ਪੇਦਾ ਨਾ ਹੋਵੇ ਉਹ ਵੀ ਕਹਿ ਰਹੇ ਹੋਣਾ ਜੇ ਹੋਏ ਤੇ ਸਾਂਝਾ ਸਾਂਝੂ ਥਰੂ ਹੋਣੀ ਨਾ ਮਿਸਰਿਓ ਕਿਉਂਕਿ ਮੁਰਕਾ ਸਾਰੇ ਇੱਕੋ ਨਾਲ ਲੱਗਦਾ ਨਹੀਂ ਇੱਕ ਫਲੈਟ ਤੇ ਲੜਨਾ ਚਾਹੀਦਾ ਬਿਲਕੁਲ ਇੱਕੋ ਥਾਂ ਤੇ ਇੱਕੋ ਪਲੇਟਫਾਰਮ ਤੇ ਲੜਨਾ ਚਾਹੀਦਾ ਕੋਈ ਗੱਲ ਨਹੀਂ ਉਹ ਚੱਲ ਗਿਆ ਪਹਿਲਾਂ ਚੱਲ ਗਿਆ ਕੋਈ ਗੱਲ ਨਹੀਂ ਨਾਲ ਮਾ ਉਹਨਾਂ ਦੇ ਅੱਜ ਕਿਸਾਨ ਦੀ ਜਿਹੜੀ ਮੋਦੀ ਹੋ ਬਹੁਤ ਹੀ ਮੰਦ ਭਾਗ ਜਿਸ ਤਰ੍ਹਾਂ ਸਰਕਾਰ ਕਰ ਰਹੀ ਹੈ ਬਹੁਤ ਭੈੜਾ ਵਾਬਾ ਖਤਰਨਾਕ ਵਾਬਾ ਹੈ ਦੱਕਿਆਨੂਸੀ ਆ ਹਾਂਜੀ ਮੈਂ ਸੁਭਦਾ ਮਜਰਾਸਤੀ ਗੋਸਲ ਸਾਬਕਾ ਸੈਨਿਕ ਸੰਘਾ ਕਮੇਟੀ ਨੈਸ਼ਨਲ ਐਡਵਾਈਜ਼ਰ ਅੱਜ ਅਸੀਂ ਜਿਹੜਾ ਭਾਰਤ ਬੰਦ ਦਾ ਸੱਦਾ ਐਸਕੇਮ ਦੁਆਰਾ ਦਿੱਤਾ ਗਿਆ ਉਹਦੇ ਵਿੱਚ ਪੂਰੇ ਪੰਜਾਬ ਦੇ ਸਾਬਕਾ ਸੈਨਿਕ ਵੀ ਸਮੂਲੀਅਤ ਕਰ ਰਹੇ ਨੇ ਪੂਰੇ ਜ਼ਿਲ੍ਹਾ ਵਾਈਜ਼ ਉਹ ਪੂਰਾ ਬੀਂਗੇ ਨੈਸ਼ਨਲ ਵਾਚਰ ਪੂਰੇ ਦੇਖਦੇ ਸਾਬ ਕਸਨ ਕੀ ਕਿਸਾਨਾਂ ਦੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਖੜੇ ਆ ਕਿਉਂਕਿ ਇਹ ਜਿਹੜੇ ਮੁੱਦੇ ਆ ਇਹ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਜਨਰੇਸ਼ਨ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਸਾਡੇ ਜਿਹੜੇ ਬੱਚਿਆਂ ਦਾ ਜਿਹੜਾ ਵਾ ਪੇਖ ਜਿਹੜਾ ਦਾਤੇ ਲੱਗਾ ਹੋਇਆ ਵਾ ਇਹਦੇ ਵਾਸਤੇ ਅਸੀਂ ਅੱਜ ਜਿਹੜਾ ਐਸਕੇਮ ਵੱਲੋਂ ਜਿਹੜਾ ਭਾਰਤ ਬੰਦ ਦਾ ਜਿਹੜਾ ਸੱਦਾ ਉਹਦੇ ਵਿੱਚ ਸਮੂਲੀਅਤ ਕੀਤੀ ਆ ਔਰ ਅਸੀਂ ਪੂਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ 빙ੇ ਸਾਬਕਾ ਸਾਇਨਕ ਹੋਣ ਦੇ ਨਾਤੇ ਅਪੀਲ ਕਰਦੇ ਆ ਭਾਵੇਂ ਨਾਨ ਪੋਲੀਟੀਕਲ ਮੋਰਚਾ ਭਾਵੇਂ ਪੋਲੀਟੀਕਲ ਮੋਰਚਾ ਇਹਨਾਂ ਨੂੰ ਸਾਡੇ ਵੱਲੋਂ ਅਪੀਲ ਹੈ ਕਿ ਤੁਸੀਂ ਇਕੱਠੇ ਹੋ ਕੇ ਆਪਣੇ ਹੱਕੀ ਮੰਗਾਂ ਵਾਸਤੇ ਜਿਹੜਾ ਵਾ ਸਰਕਾਰ ਦੇ ਨਾਲ ਆਪਾਂ ਸੰਗਰਸਥ ਕਰਨਾ ਹੈ ਜਿਵੇਂ ਕਿ 13 ਫਰਵਰੀ ਨੂੰ ਸਾਡੇ ਕਿਸਾਨਾਂ ਦੇ ਉੱਤੇ ਹਰਿਆਣਾ ਗਵਰਨਮੈਂਟ ਨੇ ਜਿਹੜਾ ਤਸੱਦਦ ਕੀਤਾ ਉਹਦੀ ਵੀ ਅਸੀਂ ਪੂਰਜੋ ਨਿੰਦਿਆ ਕਰਦੇ ਆ ਕਿਉਂਕਿ ਇਹ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਕਿ ਅਸੀਂ ਸੰਵਿਧਾਨਕ ਤਰੀਕੇ ਨਾਲ ਆਪਣੇ ਹੱਕੀ ਮੰਗਾਂ ਵਾਸਤੇ ਅਸੀਂ ਸੰਘਰਸ਼ ਕਰਦੇ ਆ ਜਿਵੇਂ ਕਿ ਪਹਿਲਾਂ ਵੀ ਕੀਤੇ ਸੀਗੇ ਉਹ ਹੁਣ ਵੀ ਆਪਾਂ ਜਿਹੜਾ ਉਸ ਟਾਈਮ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦਾ ਕੀਤਾ ਸੀਗੇ ਉਹ ਵਾਅਦਾ ਖਲਾਫੀ ਆ ਜਿੱਤੇ ਰੋਸ ਵਜੋਂ ਫਿਰ ਜਿਹੜੇ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਕੂਚ ਕਰ ਰਹੀਆਂ ਨੇ ਤੇ ਅਸੀਂ ਵੀ ਕੇ ਸਾਬਕਾ ਸੈਨਿਕ ਆਪਣੇ ਕਿਸਾਨ ਭਰਾਵਾਂ ਦੇ ਨਾਲ ਆ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਬੱਬਰੀ ਬਾਈਪਾਸ ਜਿਹੜਾ ਇਹ 10 10 ਵਜੇ ਤੋਂ ਲੈ ਕੇ 3 ਵਜੇ ਤੱਕ ਜਾਰੀ ਰਹੇਗਾ। ਦੇਖੋ ਰੂਟ ਬਦ ਕੀਤੇ ਗਏ ਨੇ ਜੀ। ਹਾਂ ਜੀ ਰੂਟ ਪਿੱਛੋਂ ਧਾਰੀਵਾਲ ਤੋਂ ਡਾਇਵਰਟ ਕਰ ਦਿੱਤੇ ਆ ਉਧਰੋਂ ਦਿਨਾ ਨਗਰ ਤੋਂ ਡਿਵਰਟ ਕਰ ਦਿੱਤੀ ਟ੍ਰੈਫਿਕ ਤਾਂ ਜੋ ਆਉਣ ਜਾਣ ਵਾਲੇ ਲੋਕਾਂ ਨੂੰ ਮੁਸ਼ਕਲ ਨਾ ਆਵੇ। ਜਿਸ ਤਰ੍ਹਾਂ ਕੋਈ ਐਂਬੂਲੈਂਸ ਆਉਂਦੀ ਆ ਕੋਈ ਜਿਹੜਾ ਹੋਰ ਵੀਕਲ ਹੁੰਦਾ ਉਹਦੇ ਵਾਸਤੇ ਕੀਤਾ ਐਂਬੂਲੈਂਸ ਜਿਹੜੀਆਂ ਐਮਰਜੈਂਸੀ ਸੇਵਾਵਾਂ ਜਿਵੇਂ ਕੋਈ ਮੈਰਿਜ ਵਾਸਤੇ ਜਾ ਰਿਹਾ ਜਾਂ ਕੋਈ ਸਕੂਲ ਦੇ ਬੱਚੇ ਆ ਜਾਂ ਕੋਈ ਮੈਰਿਜ ਤੇ ਜਾ ਰਿਹਾ ਜਾਂ ਕੋਈ ਜਿਹੜੇ ਐਮਰਜੈਂਸੀ ਸੇਵਾਵਾਂ ਉਹ ਜਾਰੀ ਨੇ। ਉਹਨਾਂ ਵਾਸਤੇ ਵੀ ਰੂਟ ਬਣਾ ਕੇ ਨਹੀਂ ਨਹੀਂ ਉਹਨਾਂ ਨੂੰ ਇੱਥੋਂ ਹੀ ਉਹਨਾਂ ਸਾਨੂੰ ਕਿਸਾਨ ਯੂਨੀਅਨ ਨੇ ਖੁਦ ਕਹਤਾ ਵੀ ਉਹਨਾਂ ਨੂੰ ਅਲਾਉ ਕੀਤਾ ਜਾਵੇ ਉਹਨਾਂ ਨੇ ਅਹੀਂ ਇੱਕ ਵੱਖਰਾ ਰਸਤਾ ਰੱਖਿਆ ਉਹਦੋਂ ਬੈਰੀਅਰ ਪਿੱਛੇ ਹਟਾ ਕੇ ਉਹਨਾਂ ਨੂੰ ਅੱਗੇ ਭੇਜ ਦਿੱਤਾ ਗਿਆ ਕਿੰਨੇ ਵਜੇ ਤੱਕ ਚੱਲਣਾ ਰਿਹਾ 3 ਵਜੇ ਤੱਕ